ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਜਸਵੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਭੱਟੀ ਸਾਹਿਬ, ਪੰਜਾਬ ਦਾ ਨਾਮ ਤਾਂ ਪੰਜਾਬ ਤੇ ਹੀ ਹੈ, ਯਾਨੀ ਕਿ ਪਾਣੀਆਂ ਤੇ ਹੀ ਪੰਜਾਬ ਦਾ ਨਾਮ ਹੈ, ਪਰ ਪੰਜਾਬ ਦੇ ਇਹਨਾਂ ਪਾਣੀਆਂ ਦੇ ਵਿੱਚ ਸਦਾ ਸਿਆਸੀ ਅੱਗ ਲੱਗੀ ਰਹੀ ਹੈ। ਅੱਜ ਤੋਂ ਨਹੀਂ, ਦਹਾਕਿਆਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੇ ਪਾਣੀਆਂ ਦੇ ਉੱਪਰ ਸਿਆਸਤ ਹੋ ਰਹੀ ਆ ਤੇ ਹੁੰਦੀ ਆ ਰਹੀ ਆ, ਤੇ ਅੱਜ ਵੀ ਇਹ ਸਭ ਕੁਝ ਜਿਉਂ ਦੀ ਤਿਉਂ ਵਾਪਰ ਰਿਹਾ। ਮਾਮਲਾ ਕੋਈ ਅੱਜ ਐਸ ਵਾਈ ਐਲ ਦਾ ਨਹੀਂ, ਕੋਈ ਇਲੈਕਸ਼ਨ ਵੀ ਨਹੀਂ ਪੰਜਾਬ ਦੇ ਸਿਰ ਦੇ ਉੱਪਰ, ਪਰ ਬੀ ਬੀ ਐਮ ਬੀ ਜਿਹਦਾ ਜ਼ਿਕਰ ਆਪਾਂ ਨੇ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਬਹੁਤ ਤੱਥਾਂ ਦੇ ਨਾਲ ਸਾਹਮਣੇ ਰੱਖਿਆ ਸੀ, ਉਹ ਮਾਮਲਾ ਅੱਗੇ ਵਧ ਰਿਹਾ। ਹਰਿਆਣਾ ਕਹਿੰਦਾ ਕਿ ਸਾਨੂੰ ਪਾਣੀ ਚਾਹੀਦਾ ਪੰਜਾਬ ਤੋਂ, ਇਹਦੇ ਲਈ ਅਸੀਂ ਕੋਰਟ ਤੱਕ ਜਾਵਾਂਗੇ। ਪੰਜਾਬ ਨੇ ਆਲ ਪਾਰਟੀ ਮੀਟਿੰਗ ਵੀ ਸੱਦ ਲਈ, ਪੰਜਾਬ ਨੇ ਭਾਵ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਆਲ ਪਾਰਟੀ ਮੀਟਿੰਗ ਸੱਦ ਲਈ। ਇਸ ਮੀਟਿੰਗ ਦੇ ਵਿੱਚ ਸਾਰਿਆਂ ਨੇ ਕਿਹਾ ਕਿ ਅਸੀਂ ਇਕੱਠੇ ਹਾਂ, ਕੋਈ ਵੀ ਲੀਡਰ ਨਹੀਂ ਕਹਿ ਮਤਲਬ ਬਾਹਰ ਜਾ ਰਿਹਾ ਇਸ ਗੱਲ ਤੋਂ ਕਿ ਪੰਜਾਬ ਦਾ ਪਾਣੀ ਜਾਣਾ ਚਾਹੀਦਾ। ਕੋਈ ਕਹਿ ਕੇ ਵੀ ਦੇਖ ਲੇ, ਸਿਆਸਤ ਖਤਮ ਹੋ ਜਾਊਗੀ ਉਸ ਲੀਡਰ ਦੀ। ਦਰਸ਼ਕਾਂ ਨੂੰ ਦੱਸਿਓ ਭੱਟੀ ਸਾਹਿਬ ਕਿ ਇਹ ਮਾਮਲਾ ਹੁਣ ਕਿੱਥੇ ਕੁ ਖੜਿਆ, ਅੱਗੇ ਇਹਦੇ 'ਚ ਕੀ ਹੋ ਸਕਦਾ? ਜੇਕਰ ਹਰਿਆਣਾ ਕੋਰਟ ਚਲੇ ਜਾਂਦਾ ਤਾਂ ਪੰਜਾਬ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਕਿਹਾ ਕਿ ਅਸੀਂ ਕੋਰਟ ਕਿਉਂ ਜਾਈਏ, ਅਸੀਂ ਕਿਹੜਾ ਕੋਈ ਧਿਰਾਂ, ਤੇ ਕਿੱਥੇ ਕਿਹਾ ਮਾਮਲਾ ਖੜਿਆ ਤੇ ਹੁਣ ਅੱਗੇ ਇਹਦੇ 'ਚ ਕੀ ਵਾਪਰ ਰਿਹਾ ਜੀ ਭੱਟੀ ਸਾਹਿਬ?
ਬੇਸਿਕਲੀ ਕਹਾਣੀ ਇਹ ਆ ਜੀ, ਵੇਖੋ ਜਿਹੜੇ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਨੇ ਸੁੱਖੂ ਸਾਹਿਬ, ਉਹ ਕਹਿੰਦੇ ਜੀ ਪਾਣੀ ਇਹ ਸਾਡਾ ਵਾ ਤੇ ਇਹ ਝਗੜਾ ਇਹ ਕਰੀ ਜਾਂਦੇ ਆ। ਮੈਂ ਸੁੱਖੂ ਸਾਹਿਬ ਨੂੰ ਸਪਸ਼ਟ ਕਰ ਦਿੰਦਾ ਵਾਂ, ਨਾ ਤੇ ਦਰਿਆ ਹਿਮਾਚਲ ਚੋਂ ਨਿਕਲਦੇ ਆ, ਨਾ ਦਰਿਆ ਕਿਤੇ ਲਾਗਲੇ ਹਰਿਆਣੇ ਚੋਂ ਨਿਕਲਦੇ ਨੇ। ਤਿੱਬਤ ਚੋਂ ਦਰਿਆ ਨਿਕਲਦੇ, ਤਿੱਬਤ ਤੇ ਕਬਜ਼ਾ ਕਿਹਦਾ ਜੀ? ਚਾਈਨਾ ਦਾ। ਇਹਦਾ ਮਤਲਬ ਦਰਿਆ ਤੇ ਚਾਈਨਾ ਚੋਂ ਨਿਕਲਦੇ, ਤੁਸੀਂ ਸਾਰੇ ਖਾਮਖਾਹ ਇਹਦੇ ਤੇ ਕਬਜ਼ਾ ਜਮਾਈ ਜਾਂਦੇ ਹੋ। ਰਾਇਲਟੀ ਦੀ ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਸੱਤ ਦੀ ਬਜਾਏ ਬਾਰਾਂ ਪਰਸੈਂਟ ਦੇ, ਉਹ ਮਾਮਲਾ ਤੁਹਾਡਾ ਕੇਂਦਰ ਕੋਲੇ ਜਾ ਕੇ ਮੰਗੋ, ਤੁਹਾਨੂੰ ਕੋਈ ਰੋਕਦਾ ਥੋੜ੍ਹੀ ਹੈ। ਪਰ ਕੁਦਰਤੀ ਨਿਆਮਤਾਂ ਦੇ ਉੱਤੇ ਇਸ ਤਰ੍ਹਾਂ ਕਬਜ਼ੇ ਕਰਕੇ ਦੱਸਣੇ ਜੀ ਪਾਣੀ ਸਾਡਾ ਵੇ, ਲੜੀ ਜਾਂਦੇ ਐਵੇਂ ਤੇ ਇਹ ਕਿਉਂ ਲੜੀ ਜਾਂਦੇ ਆ, ਇਹ ਗੱਲ ਗਲਤ ਆ। ਜਿਹੜੀ ਗੰਗਾ ਵਾ ਉਹ ਕੈਲਾਸ਼ ਪਰਬਤ ਤੋਂ ਨਿਕਲਦੀ ਆ, ਉਹ ਕਿੱਥੇ ਆ? ਉਹ ਵੀ ਤਿੱਬਤ ਦੇ ਵਿੱਚ, ਉਹ ਵੀ ਕਿਤੇ ਸਾਡੇ 'ਚ ਨਹੀਂ ਹੈਗਾ। ਇਸ ਕਰਕੇ ਇਹ ਕੁਦਰਤੀ ਖਜ਼ਾਨੇ ਨੇ, ਕੁਦਰਤ ਨੇ ਸਾਨੂੰ ਪਾਣੀ ਦਿੱਤਾ ਵਾ, ਕੁਦਰਤੀ ਸਭ ਕੁਝ ਹੈਗੀ, ਇਹਦੇ ਤੇ ਕਿਸੇ ਦਾ ਕੋਈ ਕਬਜ਼ਾ ਨਹੀਂ ਹੈਗਾ। ਲੇਕਿਨ ਇਹ ਜ਼ਰੂਰ ਆ ਜਿਹੜੇ ਇੰਟਰਨੈਸ਼ਨਲ ਕਾਨੂੰਨ ਬਣੇ ਆ, ਜਿਹੜੇ ਸਾਡੇ ਸਿਧਾਂਤ ਬਣੇ ਆ, ਜਿਹੜੀਆਂ ਸਾਡੀਆਂ ਪਰੰਪਰਾਵਾਂ ਬਣੀਆਂ, ਜਿਹੜੀ ਮਰਿਆਦਾ ਬਣੀ, ਉਹਨਾਂ ਦਾ ਪਾਲਣ ਸਾਨੂੰ ਕਰਨਾ ਪੈਂਦਾ।
ਜਿਹੜੀ ਰਿਪੇਰੀਅਨ ਕਾਨੂੰਨ ਦੇ ਸਰ ਕਹਿੰਦੇ ਉਹ ਕਿਸੇ ਦਾ ਵੀ ਹਿੱਸਾ ਨਹੀਂ ਬਣਦਾ। ਹਾਂ, ਉਹਦੇ ਵਿੱਚ ਬਕਾਇਦਾ ਹਿਮਾਚਲ ਆਪਣਾ ਹੱਕ ਜਤਾ ਸਕਦਾ ਵੀ ਸਾਨੂੰ ਹਿੱਸਾ ਦਿੱਤਾ ਜਾਵੇ, ਲੇਕਿਨ ਹਰਿਆਣੇ ਦਾ ਕੋਈ ਹੱਕ ਨਹੀਂ। ਤੁਸੀਂ ਵੇਖੋ ਨਾ, ਜਦੋਂ ਪਹਿਲਗਾਮ ਦਾ ਹਮਲਾ ਹੁੰਦਾ ਤੇ ਉਸ ਤੋਂ ਬਾਅਦ ਮੋਦੀ ਸਾਹਿਬ ਐਲਾਨ ਦਿੰਦੇ ਆ ਵੀ ਅਸੀਂ ਪਾਣੀ ਰੋਕਦੇ ਹਾਂ ਤਿੰਨਾਂ ਦਰਿਆਵਾਂ ਦਾ। ਰੋਕਿਆ ਅੱਜ ਤੱਕ? ਅੱਜ ਤੱਕ ਇੱਕ ਬੂੰਦ ਵੀ ਪਾਣੀ ਦੀ ਪਾਕਿਸਤਾਨ ਨੂੰ ਜਾਣ ਤੋਂ ਨਹੀਂ ਰੋਕ ਸਕੇ। ਰਹੀ ਗੱਲ ਸਾਡੇ ਪਾਣੀਆਂ ਦੀ, ਜਦੋਂ ਇਹਦੀ ਵੰਡ ਕੀਤੀ ਗਈ ਹੈ, ਸਾਡੇ ਹਿੱਸੇ ਸੱਤ ਪੁਆਇੰਟ ਦੋ ਐਮ ਏ ਪਾਣੀ ਆਇਆ ਪੰਜਾਬ ਦੇ ਹਿੱਸੇ, ਤੇ ਜਿਹੜੀ ਬਕਾਇਦਾ ਤੌਰ ਤੇ ਰਾਜਸਥਾਨ ਨੂੰ ਦਿੱਤਾ ਗਿਆ ਸੀ ਉਹ ਅੱਠ ਐਮ ਐਫ ਜ਼ੀਰੋ ਪੁਆਇੰਟ ਅੱਠ ਜ਼ਿਆਦਾ ਦਿੱਤਾ ਗਿਆ ਉਹਨੂੰ। ਅੱਜ ਵੀ ਪਾਣੀ ਜਾ ਰਿਹਾ ਵਾ। ਜਦੋਂ ਪਾਕਿਸਤਾਨ, ਜਦੋਂ ਹਰਿਆਣੇ ਦੀ ਤੇ ਪੰਜਾਬ ਵੱਖੋ ਵੱਖਰੇ ਸੂਬੇ ਬਣਦੇ ਆ, ਉਦੋਂ ਪੈਂਤੀ ਐਮ ਏ ਐਫ ਹਰਿਆਣੇ ਨੂੰ ਤੇ ਪੈਂਤੀ ਐਮ ਐਫ ਬਕਾਇਦਾ ਤੌਰ ਤੇ ਜਿਹੜਾ ਸੀ ਪੰਜਾਬ ਨੂੰ ਪਾਣੀ ਮਿਲਿਆ ਸੀਗਾ। ਬਾਕੀ ਦੋ ਸੀ ਉਹ ਦਿੱਲੀ ਨੂੰ ਤੇ ਬਾਕੀ ਜਿਹੜਾ ਸੀ ਉਹ ਚੰਡੀਗੜ੍ਹ ਨੂੰ ਦਿੱਤਾ ਗਿਆ ਸੀ। ਕਸ਼ਮੀਰ ਨੂੰ ਵੀ ਕੁਛ ਪਾਣੀ ਦਿੱਤਾ ਗਿਆ, ਜੰਮੂ ਕਸ਼ਮੀਰ ਨੂੰ ਪਾਣੀ ਦਿੱਤਾ ਗਿਆ ਲੋਕੀ ਦਾ। ਇਸ ਕਰਕੇ ਪਾਣੀ ਇਹ ਨਿਆਮਤ ਚੀਜ਼ ਆ। ਪਾਣੀ ਤੇ ਗੱਲ ਤੁਹਾਡੀ ਠੀਕ, ਪਾਣੀ ਬਗੈਰ ਜ਼ਿੰਦਗੀ ਨਹੀਂ, ਲੇਕਿਨ ਇਹ ਪੰਜਾਬ ਦੇ ਪਾਣੀ ਬਣਦੇ ਨੇ। ਜਦੋਂ ਹੜ੍ਹ ਆਉਂਦਾ ਨਾ, ਪੰਜਾਬ ਡੁੱਬਦਾ ਵਾ। ਤੁਹਾਨੂੰ ਪਤਾ ਹੋਏਗਾ ਪਿਛਲੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਲਓ ਜੀ ਹੁਣ ਫਲੱਡ ਆ ਗਿਆ, ਲੈ ਜਾਓ ਪਾਣੀ ਜਿੰਨਾ ਚਾਹੀਦਾ ਤੁਹਾਨੂੰ। ਕਿਸੇ ਨੇ ਹਾਮੀ ਨਹੀਂ ਸੀ ਭਰੀ। ਸਾਡੇ ਪਿੰਡਾਂ ਦੇ ਵਿੱਚ ਡੰਗਰ ਰੁੜ ਗਏ, ਲੋਕਾਂ ਦੇ ਘਰ ਢੱਠ ਗਏ, ਫਸਲਾਂ ਰੁੜ ਗਈਆਂ, ਲੋਕ ਘਰੋਂ ਬੇਘਰ ਹੋ ਗਏ। ਉਦੋਂ ਕਿੱਥੇ ਗਏ ਸੀ ਪਾਣੀ ਵਾਲੇ? ਰਹੀ ਗੱਲ ਸਾਡੀ ਜਿਹੜਾ ਪਾਣੀ ਦੀ ਗੱਲ ਕੀਤੀ ਜਾ ਰਹੀ ਹੁਣ, ਇਹ ਪਾਣੀ ਭੰਗੂ ਸਾਹਿਬ ਵੈਸੇ ਪਹਿਲੀਆਂ ਸਰਕਾਰਾਂ ਦੇ ਸਮੇਂ ਵੀ ਜਦੋਂ ਪਾਣੀ ਦੀ ਘਾਟ ਹੁੰਦੀ ਸੀ ਉਦੋਂ ਦਿੱਤਾ ਜਾਂਦਾ ਸੀ ਹਰਿਆਣੇ ਨੂੰ। ਨੌ ਸੌ ਕਿਊਸਕ, ਨੌ ਹਜ਼ਾਰ ਕਿਊਸਕ ਪਾਣੀ ਦਿੱਤਾ ਜਾਂਦਾ ਸੀ, ਲੇਕਿਨ ਉਹਦੀ ਜਦੋਂ ਵੰਡ ਹੁੰਦੀ ਸੀ ਅਗਲੀ ਵਾਰੀ ਉਹ ਕੱਟ ਲਿਆ ਜਾਂਦਾ ਸੀ। ਲੇਕਿਨ ਮੁੱਖ ਮੰਤਰੀ ਸਾਹਿਬ ਨੇ ਰੌਲਾ ਕਿਉਂ ਪਾਇਆ ਸਾਨੂੰ ਨਹੀਂ ਪਤਾ। ਜਦੋਂ ਕਹਿੰਦੇ ਵੀ ਕੱਟ ਲਓ ਸਾਡਾ ਪਾਣੀ, ਕੋਈ ਗੱਲ ਨਹੀਂ, ਤੁਸੀਂ ਆਪ ਹੀ ਮੁੱਖ ਮੰਤਰੀ ਸਾਹਿਬ ਦੇ ਸ਼ਬਦ ਆ ਵੀ ਇੱਕੀ ਮਈ ਤੋਂ ਲੈ ਕੇ ਤੇ ਵੀਹ ਮਈ ਤੱਕ ਇੱਕ ਸਾਲ ਪੂਰਾ ਹੁੰਦਾ ਤੇ ਉਹਦੇ ਵਿੱਚ ਜਿਹੜਾ ਪਾਣੀ ਹੈ ਜੋ ਲੋਟ ਹੁੰਦਾ ਉਹਦੇ ਚ ਆਪਣਾ ਗੁਜ਼ਾਰਾ ਕਰਨਾ ਹੁੰਦਾ। ਜਿਹੜੀ ਸਰੂਤੀ ਜਲ ਸੰਚਾਰ ਮੰਤਰੀ ਹੈ ਦਿੱਲੀ ਤੇ ਹਰਿਆਣੇ ਦੀ, ਉਹਦੇ ਸ਼ਬਦ ਇਹ ਆ ਵੀ ਪੰਜ ਜ਼ਿਲ੍ਹੇ ਸਾਡੇ ਸਿਰਸਾ, ਹਿਸਾਰ, ਮਹਿੰਦਰਗੜ੍ਹ, ਨਾਰਨਾੌਲ ਤੇ ਇੱਕ ਫਤਿਹਪੁਰ, ਪੰਜ ਜ਼ਿਲ੍ਹਿਆਂ ਨੂੰ ਸਾਨੂੰ ਟੈਂਕਰਾਂ ਦਾ ਪਾਣੀ ਸਪਲਾਈ ਕਰਨਾ ਪੈ ਰਿਹਾ। ਭਾਈ ਬੀਬੀ ਜੀ ਫਿਰ ਅਸੀਂ ਕੀ ਕਰ ਸਕਦੇ ਹਾਂ?
ਪਹਿਲੀ ਗੱਲ ਤੇ ਤੁਹਾਡਾ ਹੱਕ ਨਹੀਂ ਬਣਦਾ ਪਾਣੀਆਂ ਦੇ ਉੱਤੇ। ਜਿਹੜੀ ਗੱਲ ਡਸਾਈ ਨੇ ਕਹੀ ਸੀ ਉਹ ਬਿਲਕੁਲ ਠੀਕ ਕਹੀ ਸੀਗੀ। ਤੁਸੀਂ ਰਿਪੇਰੀਅਨ ਕਾਨੂੰਨ ਸਾਡੇ ਤਾਂ ਆਉਂਦੇ ਹੀ ਨਹੀਂ, ਲੇਕਿਨ ਸਿਰਫ ਇੱਕੋ ਹੀ ਆ ਜਿਹੜਾ ਸਮਝੌਤਾ ਉਦੋਂ ਹੋਇਆ ਸੀਗਾ, ਇਹ ਹੋਇਆ ਸੀਗਾ ਵੀ ਪੰਜਾਬ ਚੋਂ ਕੱਢ ਕੇ ਹਰਿਆਣਾ ਬਣਿਆ ਤੇ ਇਸ ਕਰਕੇ ਉਹਨੂੰ ਪਾਣੀ ਹੱਕ ਬਣਦਾ, ਪਾਣੀ ਦਿੱਤਾ ਜਾਵੇ। ਪਾਣੀ ਦੇ ਰਹੇ, ਕੋਈ ਨਹੀਂ ਕਰ ਰਿਹਾ। ਹੁਣ ਤੁਹਾਨੂੰ ਪਤਾ ਹੋਏਗਾ ਜਿਹੜੀ ਸਰਬ ਪਾਰਟੀ ਮੀਟਿੰਗ ਕਈ ਸਾਲਾਂ ਬਾਅਦ ਹੋਈ ਆ, ਤੇ ਜਿਹੜੀ ਇਹ ਸਰਕਾਰ ਭਗਵੰਤ ਮਾਨ ਦੀ ਸਰਕਾਰ, ਉਹਦੀ ਸਰਕਾਰ 'ਚ ਪਹਿਲੀ ਵਾਰੀ ਸਰਬ ਪਾਰਟੀ ਮੀਟਿੰਗ ਹੋਈ। ਉਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਭਾਵੇਂ ਸਾਰਿਆਂ ਨੇ ਬਕਾਇਦਾ ਤੌਰ ਤੇ ਹਾਮੀ ਭਰੀ ਵੀ ਸਾਡੇ ਕੋਲ ਇੱਕ ਬੂੰਦ ਪਾਣੀ ਦੀ ਹਰਿਆਣਾ ਨੂੰ ਦੇਣ ਵਾਸਤੇ, ਸਾਰੇ ਕਹਿੰਦੇ ਇਹੋ ਕੁਝ ਹੀ ਆ, ਲੇਕਿਨ ਗੱਲਾਂ ਦਾ ਕੜਾਹ ਬਣਾਇਆ ਕੁਛ ਨਹੀਂ ਜੇ ਬਣਨਾ। ਕੱਲ੍ਹ ਨੂੰ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਦਾ ਇਜਲਾਸ, ਉਹਦੇ 'ਚ ਮਤਾ ਪਾਸ ਕੀਤਾ ਜਾਊਗਾ। ਮਤਾ ਪਾਸ ਕਰਕੇ ਬਕਾਇਦਾ ਤੌਰ ਤੇ ਗਵਰਨਰ ਕੋਲ ਭੇਜਿਆ ਜਾਏਗਾ ਤੇ ਫਿਰ ਕੇਂਦਰ ਨੂੰ ਭੇਜਿਆ ਜਾਏਗਾ ਵੀ ਸਾਡੀ ਜਿਹੜੀ ਵਿਧਾਨ ਸਭਾ ਨੇ ਆਹ ਮਤਾ ਪਾਸ ਕੀਤਾ। ਸਰਬਸੰਮਤੀ ਦਾ ਮਤਾ ਪਾਸ ਹੋਏਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਕੀ ਉਹਦੇ ਮਤੇ ਤੇ ਪਾਬੰਦ ਹੈਗੀ ਹੈ ਕੇਂਦਰ ਸਰਕਾਰ ਕੋਈ ਅਮਲ ਕਰਨ ਵਾਸਤੇ? ਕਦੀ ਨਹੀਂ ਕਰੇਗੀ। ਮੈਂ ਇੱਕ ਗੱਲ ਦੱਸ ਦਿਆਂ, ਜੇ ਤੁਸੀਂ ਪਾਣੀਆਂ ਦੀ ਗੱਲ ਕਰਨੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ, ਜੀਐਸਟੀ ਦੀ ਗੱਲ ਕਰਨੀ, ਜਿਹੜੇ ਤੁਸੀਂ ਲੈਣੇ ਨੇ ਕੇਂਦਰ ਕੋਲੋਂ, ਆਰਡੀਐਫ ਦੇ ਫੰਡ ਲੈਣੇ, ਤੇ ਇਦਾਂ ਨਹੀਂ ਤੁਹਾਨੂੰ ਮਿਲਣੇ। ਜੇ ਸਰਬ ਪਾਰਟੀ ਮੀਟਿੰਗ ਕੀਤੀ ਹੈ ਤੇ ਸਾਡੇ ਵੀਹ ਐਮਪੀ ਨੇ, ਸੱਤ ਰਾਜ ਸਭਾ ਦੇ ਤੇ ਤੇਰਾਂ ਲੋਕ ਸਭਾ ਦੇ, ਇੱਕ ਸੌ ਸਤਾਰਾਂ ਐਮਐਲਏ ਆ, ਇਹ ਸਾਰੇ ਦੇ ਸਾਰੇ ਜਿਹੜੇ ਇੱਕ ਸੌ ਸੈਂਤੀ ਬਣਦੇ ਆ, ਇੱਕ ਸੌ ਸੈਂਤੀ ਦਾ ਫਰਜ਼ ਬਣਦਾ ਜਾ ਕੇ ਪ੍ਰਧਾਨ ਮੰਤਰੀ ਦੇ ਜਾ ਕੇ ਬੂਹੇ ਅੱਗੇ ਬਹਿ ਜਾਣ। ਜਾਵਾਂਗੇ ਉਦੋਂ ਜਦੋਂ ਸਾਡੀ ਗੱਲ ਸੁਣਨਗੇ, ਸਾਡਾ ਮਸਲਾ ਹੱਲ ਕਰੋਗੇ। ਪਰ ਜਿਹੜੇ ਅੱਜ ਚਿੱਠੀਆਂ ਲਿਖਦੇ ਫਿਰਦੇ ਨੇ ਅਕਾਲੀ ਵੀਰ, ਠੀਕ ਆ, ਚਿੱਠੀ ਲਿਖਣਾ ਦਾ ਫਰਜ਼ ਬਣਦਾ, ਲਿਖਣੀ ਚਾਹੀਦੀ ਆ। ਕਾਂਗਰਸ ਦੇ ਅਕਾਲੀ ਇੱਕ ਗੱਲ ਦਾ ਜਵਾਬ ਦੇ ਦੇਣ, ਪੰਜਾਬ 'ਚ ਵੀ ਤੁਹਾਡੀਆਂ ਸਰਕਾਰਾਂ ਰਹੀਆਂ, ਹਰਿਆਣੇ 'ਚ ਵੀ ਤੁਹਾਡੀਆਂ ਐਸੋਸੀਏਟ ਸਰਕਾਰਾਂ ਰਹੀਆਂ ਤੇ ਕੇਂਦਰ ਦੇ ਵਿੱਚ ਜਿੱਥੇ ਤੁਹਾਡੀਆਂ ਸਰਕਾਰਾਂ ਰਹੀਆਂ, ਕਦੀ ਤੁਸੀਂ ਤਰੱਦਰ ਕੀਤਾ ਵੀ ਅਸੀਂ ਇਹਨਾਂ ਪਾਣੀਆਂ ਦੇ ਮਸਲੇ ਦਾ ਕੋਈ ਪੱਕਾ ਹੱਲ ਕਰ ਲਈਏ? ਕਦੀ ਨਹੀਂ ਕੀਤਾ। ਜੇ ਹਰਿਆਣੇ ਵਾਲੇ ਕਹੀ ਜਾਣਗੇ ਵੇਖੋ ਜੀ ਨਾ ਜੀ ਨਾ, ਸਾਡਾ ਤਾਂ ਹੱਕ ਬਣਦਾ ਸੀ, ਧੱਕੇ ਨਾਲ ਲਾਵਾਂਗੇ, ਅਸੀਂ ਕੋਰਟ ਜਾਵਾਂਗੇ, ਅਸੀਂ ਸੁਪਰੀਮ ਕੋਰਟ ਜਾਵਾਂਗੇ। ਐਸ ਵਾਈ ਐਲ ਭਾਵੇਂ ਪੂਰ ਦਿੱਤੀ ਬਹੁਤੀ, ਲੇਕਿਨ ਅਜੇ ਵੀ ਸੁਪਰੀਮ ਕੋਰਟ ਕਹਿੰਦੀ ਤੂੰ ਐਸ ਵਾਈ ਐਲ ਬਣਾਓ, ਪਾਣੀ ਬਾਰੇ ਬਾਅਦ ਫੈਸਲਾ ਕਰਾਂਗੇ ਆਪਾਂ। ਹਾਸੀ ਬੁਟਾਣਾ ਨਹਿਰ।
ਹਾਸੀ ਬੁਟਾਣਾ ਨਹਿਰ ਜਿਹੜੀ ਸਾਡੀ ਮੇਨ ਲਾਈਨ ਭਾਖੜਾ ਦੀ, ਮੇਨ ਲਾਈਨ ਭਾਖੜਾ ਜਿਹਦਾ ਤੁਸੀਂ ਪਾਣੀ ਵੇਖੋਗੇ ਉਹਨਾਂ ਦਾ ਜਿਹੜਾ ਵਾ ਉਹ ਤੁਹਾਨੂੰ ਹਰਿਆ ਪਾਣੀ ਨਜ਼ਰ ਆਏਗਾ। ਉਹਦੇ ਵਿੱਚ ਰਾਜਸਥਾਨ ਨੂੰ ਵੀ, ਪੰਜਾਬ ਨੂੰ ਵੀ ਤੇ ਹਰਿਆਣਾ ਨੂੰ ਵੀ ਪਾਣੀ ਜਾਂਦਾ। ਇਹਨਾਂ ਨੇ ਕੀਤਾ ਹਾਸੀ ਬੁਟਾਣਾ ਨਹਿਰ ਦੇ ਵਿੱਚ ਇੱਕ ਨਹਿਰ ਪੁੱਟੀ ਇੱਕ ਸੌ ਦਸ ਕਿਲੋਮੀਟਰ, ਤੇ ਜਿਹੜਾ ਘੱਗਰ ਸੀ ਉਹਦੇ ਉੱਤੇ ਸਾਈਫਨ ਪਾ ਕੇ ਤੇ ਬਕਾਇਦਾ ਤੌਰ ਤੇ ਨਹਿਰ 'ਚ ਪਾਣੀ ਦੇਣਾ ਸ਼ੁਰੂ ਕੀਤਾ। ਤੇ ਉਹ ਹਾਸੀ ਬੁਟਾਣਾ ਬਹਿ ਤੇ ਜਦੋਂ ਇਹਦੇ 'ਚ ਪਾੜ ਪਾਉਣਾ ਸੀਗਾ, ਮਾਮਲਾ ਸੁਪਰੀਮ ਕੋਰਟ ਚਲੇ ਗਿਆ ਤੇ ਉੱਤੇ ਰੋਕ ਲੱਗ ਗਈ। ਇਸ ਕਰਕੇ ਉਹ ਪਾਣੀ ਨਹੀਂ ਜਾ ਸਕਿਆ, ਨਹੀਂ ਤੇ ਇਹਨਾਂ ਨੇ ਉਦੋਂ ਪਾਣੀ ਧੱਕੇ ਨਾਲ ਲੈ ਜਾਣਾ ਸੀਗਾ। ਤੇ ਸਾਡੇ ਜਿਹੜੇ ਇੱਥੇ ਅਕਾਲੀ ਵੀਰ ਸੀਗੇ ਉਹ ਕੁੰਭਕਰਨੀ ਦੇ ਸੁੱਤੇ ਪਏ ਸੀ ਉਦੋਂ। ਕੋਰਟ 'ਚ ਕੇਸ ਜਾਣ ਕਰਕੇ ਅੱਜ ਵੀ ਹਾਸੀ ਬੁਟਾਣਾ ਜਿਹੜੀ ਨਹਿਰ ਆ ਉਹ ਪੁੱਟੀ ਪਈ ਉਹਨਾਂ ਕੋਲੋਂ। ਸਿਆਪਾ ਇੱਥੇ ਆ ਕੇ ਪੈ ਗਿਆ ਹੁਣ ਹੋਰ ਨਵਾਂ। ਜਿਹੜੇ ਸਾਈਫਨ ਇਹਨਾਂ ਨੇ ਘੱਗਰ ਦਰਿਆ ਦੇ ਉੱਤੇ ਫਿੱਟ ਕੀਤੇ ਨੇ ਨਹਿਰ ਲੰਘਾਉਣ ਵਾਸਤੇ, ਜਦੋਂ ਕਿਤੇ ਫਲੱਡ ਆਉਂਦਾ ਤੇ ਉਹ ਸਾਈਫਨ ਜਿਹੜੇ ਡਾਫ ਲੱਗ ਜਾਂਦੀ ਹੈ, ਡਾਫ ਲੱਗਣ ਦੇ ਨਾਲ ਸਾਡੇ ਸੌ ਤੋਂ ਲੈ ਕੇ ਦੋ ਸੌ ਪਿੰਡ ਡੁੱਬ ਜਾਂਦੇ ਉਸ ਡਾਫ ਦੇ ਨਾਲ। ਚੰਗਾ ਨਹੀਂ ਵੀ ਉਹ ਪੁੱਟ ਦਿੱਤੇ ਜਾਣੇ ਉੱਥੇ ਚਾਹੀਦੇ ਆ। ਨਾ ਤੁਸੀਂ ਘੱਗਰ ਦੀ ਸਫਾਈ ਕੀਤੀ, ਨਾ ਕਿਸੇ ਨਹਿਰ ਦੀ ਸਫਾਈ ਕੀਤੀ, ਨਾ ਕੁਛ ਕੀਤਾ। ਹਾਂ, ਇੱਕ ਗੱਲ ਜ਼ਰੂਰ ਹੈ, ਭਗਵੰਤ ਮਾਨ ਦੀ ਸਰਕਾਰ ਨੇ ਸਰਕਾਰ ਨੇ ਚਾਰ ਹਜ਼ਾਰ ਚਾਰ ਹਜ਼ਾਰ ਖਰਚ ਚਾਰ ਹਜ਼ਾਰ ਕਰੋੜ ਖਰਚ ਕਰਕੇ ਬਕਾਇਦਾ ਤੌਰ ਤੇ ਉਨਾਸੀ ਸਾਡੀ ਨਹਿਰਾਂ ਸੀ, ਉਨਾਸੀ, ਉਹਨਾਂ ਨਹਿਰਾਂ ਦੀ ਸਫਾਈ ਵੀ ਕੀਤੀ ਹੈ ਤੇ ਬਕਾਇਦਾ ਤੌਰ ਤੇ ਉਹਨਾਂ ਨਹਿਰਾਂ 'ਚ ਪਾਣੀ ਵੀ ਛੱਡਿਆ। ਉਹਨਾਂ ਦੇ ਪਾਣੀ ਛੱਡਣ ਦੇ ਨਾਲ ਸਾਡੇ ਜਿਹੜੇ ਸੋਲਾਂ ਸੌ ਕਿਲੋਮੀਟਰ ਲੰਬੀਆਂ ਜਿਹੜੀਆਂ ਖਾਲਾਂ ਸੀਗੀਆਂ ਉਹ ਵੀ ਦੁਬਾਰਾ ਬਣੀਆਂ ਗਈਆਂ ਨੇ। ਸਾਡੀ ਮੰਗ ਪਾਣੀ ਦੀ ਤੇਰਾਂ ਫੀਸਦੀ ਵੱਧ ਗਈ ਉਹਦੇ ਵਿੱਚ। ਤੇ ਸਾਡੇ ਜਿਹੜੇ ਚੌਦਾਂ ਲੱਖ ਟਿਊਬਵੈੱਲ ਨੇ, ਬਹੱਤਰ ਫੀਸਦੀ ਅੱਜ ਵੀ ਖੇਤੀ ਅਸੀਂ ਟਿਊਬਵੈੱਲ ਤੇ ਕਰ ਰਹੇ ਹਾਂ, ਕਿਤੇ ਡੀਜ਼ਲ ਬਾਲ ਰਹੇ ਹਾਂ, ਕਿਤੇ ਬਿਜਲੀ ਚਲਾ ਰਹੇ ਹਾਂ। ਸਾਡੇ ਪੰਜਾਬ ਦੇ ਸੌ ਬਲਾਕਾਂ ਦਾ ਪਾਣੀ ਜਿਹੜਾ ਵਾ ਉਹ ਡਾਰਕ ਜ਼ੋਨ ਜਾ ਚੁੱਕਾ ਵਾ, ਤੇ ਡਾਰਕ ਜ਼ੋਨ ਦੇ ਵਿੱਚ ਜਾਣ ਦੇ ਪਾਣੀ ਜਾਣ ਦੇ ਨਾਲ ਸਥਿਤੀ ਇਹ ਬਣੀ ਆ ਜਿਹੜੀ ਅੱਜ ਤੋਂ ਚਾਲੀ ਸਾਲ ਪਹਿਲਾਂ ਤਿੰਨ ਹਾਰਸ ਪਾਵਰ ਦੀ ਮੋਟਰ ਕੰਮ ਕਰਦੀ, ਜਦ ਉੱਥੇ ਵੀਹ ਹਾਰਸ ਪਾਵਰ ਦੀ ਮੱਛੀ ਮੋਟਰ ਕੰਮ ਕਰਦੀ। ਜੇ ਪਾਣੀ ਇੰਨਾ ਥੱਲੇ ਚਲੇ ਗਿਆ ਤਾਂ ਕਿੰਨਾ ਕੁ ਪਾਣੀ ਸੂਤ ਲਾਂਗੇ ਅਸੀਂ? ਧਰਤੀ ਨੂੰ ਖੋਖਲਾ ਕਰ ਰਹੇ ਅਸੀਂ। ਇਸ ਕਰਕੇ ਸਾਨੂੰ ਚਾਹੀਦੀ ਆ ਵੀ ਜਿਹੜੀ ਆ ਝੋਨੇ ਦੀ ਫਸਲ, ਫਸਲ ਸਾਡੀ ਨਹੀਂ ਹੈਗੀ।
ਝੋਨੇ ਦੀ ਫਸਲ ਸਾਡੀ ਨਹੀਂ ਹੈਗੀ, ਇਹ ਬ੍ਰਹਮਪੁੱਤਰ ਜਿਹੜੇ ਦਰਿਆ ਨੇ ਲਾਗੇ ਜਿਹੜੇ ਜਿੱਥੇ ਸੇਮ ਪੈਂਦੀ ਉੱਥੇ ਦੀ ਫਸਲ ਹੈ। ਲੇਕਿਨ ਸਾਡੇ ਤੇ ਗ੍ਰੀਨ ਰੈਵੋਲੂਸ਼ਨ ਥੋਪੀ ਗਈ। ਜੇ ਗ੍ਰੀਨ ਸਾਡੇ ਤੇ ਫਸਲ ਨਾ ਥੋਪੀ ਜਾਂਦੀ ਏ ਸ਼ਾਇਦ ਸਾਨੂੰ ਪਾਣੀ ਦੀ ਇੰਨੀ ਦਿੱਕਤ ਵੀ ਨਾ ਜਿੰਨੀ ਆ ਰਹੀ ਹੈ। ਪੰਜ ਹਜ਼ਾਰ ਲੀਟਰ ਪਾਣੀ ਵਰਤ ਕੇ ਤੇ ਅਸੀਂ ਇੱਕ ਕਿਲੋ ਚੌਲ ਬਣਾਉਣੇ, ਇੱਕ ਕਿਲੋ ਚੌਲ ਸਿਰਫ ਇੰਨਾ ਪਾਣੀ ਖਿੱਚ ਰਹੇ। ਜਦੋਂ ਕਣਕ ਦੀ ਬਿਜਾਈ ਹੁੰਦੀ ਆ, ਕਿਸਾਨ ਨੂੰ ਸਿਰਫ ਸੱਤਰ ਘੰਟੇ ਬਿਜਲੀ ਚਾਹੀਦੀ ਆ। ਜਦੋਂ ਝੋਨੇ ਦੀ ਬਿਜਾਈ ਜਾਂਦੀ ਉਹ ਤਾਂ ਸਾਨੂੰ ਬਾਰਾਂ ਸੌ ਘੰਟਾ ਬਿਜਲੀ ਚਾਹੀਦੀ ਹੈ, ਘੱਟੋ ਘੱਟ ਬਾਰਾਂ ਸੌ ਘੰਟਾ। ਇਸ ਕਰਕੇ ਇਹ ਪਾਣੀਆਂ ਦੀ ਜੰਗ ਇੱਦਾਂ ਚੱਲਦੀ ਰਹੇਗੀ, ਪਾਣੀ 'ਚ ਮਧਾਣੀ ਹੋਏਗੀ, ਨਿਕਲੇਗਾ ਕੱਖ ਨਹੀਂ। ਹਰਿਆਣਾ ਸਾਨੂੰ ਬਲੇਮ ਕਰਦਾ ਰਹੇਗਾ, ਅਸੀਂ ਹਰਿਆਣਾ ਨੂੰ ਬਲੇਮ ਕਰਦੇ ਰਵਾਂਗੇ। ਜਿਹੜੀ ਇਹਨਾਂ ਮੀਟਿੰਗ ਕਾਲ ਕੀਤੀ ਸੀ ਕੇਂਦਰ ਨੇ, ਉਹਦੇ 'ਚ ਪੰਜਾਬ ਨੇ ਬਾਈਕਾਟ ਕੀਤਾ। ਸਾਡੀ ਜੇ ਤੂੰ ਗੱਲ ਸੁਣਨੀ ਤੇ ਜਾਈ ਇੱਥੇ ਕਿਉਂ? B M B B B M ਜਿਹੜੀ ਆ ਉਹ ਸਾਡੀ ਪ੍ਰੋਡਕਟ ਆ, ਉਹ ਸਾਡਾ ਪ੍ਰੋਜੈਕਟ ਪੰਜਾਬ ਦਾ ਖੋਇਆ ਕਿਉਂ ਗਿਆ ਸਾਡੇ ਕੋਲੋਂ? ਕਿਉਂ? ਸਾਡੇ ਲੀਡਰਾਂ ਦੀ ਇੱਛਾ ਸ਼ਕਤੀ ਇੰਨੀ ਮਜ਼ਬੂਤ ਨਹੀਂ ਸੀ ਵੀ ਅਸੀਂ ਜਾ ਕੇ ਕੇਂਦਰ ਦੇ ਗਲ ਸਾਫਾ ਪਾ ਸਕਦੇ। ਇਸ ਕਰਕੇ ਭੰਗੂ ਸਾਹਿਬ ਪਾਣੀ ਦੀ ਲੜਾਈ ਚੱਲਦੀ ਰਹੇਗੀ, ਇਹ ਤੇ ਬੰਦ ਨਹੀਂ ਹੋਣੀ। ਉਧਰ ਵੀ ਬਿਆਨਬਾਜ਼ੀ ਹੁੰਦੀ ਰਹੀ ਜੀ, ਉਧਰ ਵੀ ਬਿਆਨਬਾਜ਼ੀ ਹੁੰਦੀ ਰਹੀ, ਤੇ ਇਹ ਵੋਟਾਂ ਦਾ ਸਿਲਸਿਲਾ ਵਾ, ਵੋਟਾਂ ਲਈਆਂ ਜਾਣਗੀਆਂ, ਉਹ ਵੀ ਵੋਟਾਂ ਲੈਣਗੇ, ਅਸੀਂ ਵੋਟਾਂ ਲਵਾਂਗੇ। ਅੱਜ ਜਿਹੜੀ ਅੱਜ ਜਿਹੜੀ ਆਮ ਆਦਮੀ ਪਾਰਟੀ ਨੰਬਰਦਾਰ ਬਣੀ ਹੈ ਵੀ ਸਾਡੇ ਕੋਲ ਇੱਕ ਬੂੰਦ ਪਾਣੀ ਦੀ ਨਹੀਂ ਹੈਗੀ। ਸੁਸ਼ੀਲ ਗੁਪਤਾ ਰਾਜ ਸਭਾ ਦਾ ਮੈਂਬਰ ਸੀਗਾ ਦਿੱਲੀ ਦੇ ਖਾਤੇ ਚੋਂ, ਹੈ ਸੀ ਹਰਿਆਣੇ ਦਾ। ਹਰਿਆਣੇ ਚ ਆ ਕੇ ਉਹ ਕਹਿੰਦਾ ਹੁੰਦਾ ਸੀਗਾ ਵੀ ਵੇਖੋ ਪੰਜਾਬ ਹਰਿਆਣੇ ਸਾਡੀ ਸਰਕਾਰ ਬਣੀ ਨਾ, ਅਸੀਂ ਇਸ ਵਾਲੀ ਵੀ ਪੂਰੀ ਕਰਾਂਗੇ, ਪਾਣੀ ਵੀ ਪੂਰਾ ਲਵਾਂਗੇ ਤੇ ਹਰ ਟੇਲ ਤੇ ਪਾਣੀ ਪਹੁੰਚਾਵਾਂਗੇ ਅਸੀਂ, ਸਾਡੀ ਜ਼ਿੰਮੇਵਾਰੀ ਹੋਏਗੀ। ਕਦੀ ਕਿਤੇ ਖੰਡਨ ਕੀਤਾ ਉਹਦੇ ਬਿਆਨ ਦਾ? ਕਦੀ ਨਹੀਂ ਸੀ ਕੀਤਾ। ਅੱਜ ਤੁਸੀਂ ਸਿਰਫ ਪੰਜਾਬ ਦੇ ਵਿੱਚ ਇਹ ਵੀ ਤੁਹਾਡੀ ਸਰਕਾਰ ਦਿੱਲੀ 'ਚ ਵੀ ਚਲੀ ਗਈ, ਹਰਿਆਣੇ ਤੁਹਾਨੂੰ ਇੱਕ ਪਰਸੈਂਟ ਵੋਟ ਮਿਲੀ, ਤੁਹਾਨੂੰ ਪਤਾ ਹੁਣ ਪੰਜਾਬ 'ਚ ਚਲੀ ਗਈ, ਜਾਣਾ ਮੁੜ ਕੇ ਕਿੱਥੇ ਆ? ਮੁੜ ਕੇ ਉਹ ਪਾਣੀ ਦੇ ਬੁਲਬੁਲੇ ਵਾਲੀ ਗੱਲ ਬਣਨੀ ਜੇ ਪੰਜਾਬ ਤੋਂ ਸਰਕਾਰ ਚਲੀ ਗਈ ਤੇ ਵੀ ਪਾਣੀ ਦਾ ਬੁਲਵਾ ਫਿਰ ਉੱਭਰਿਆ ਤਾਂ ਬੜੀ ਜ਼ੋਰ ਨਾਲ ਸੀ, ਮੁੜ ਕੇ ਪਟਾਕਾ ਪੈ ਕੇ ਖਤਮ ਹੋ ਗਿਆ। ਤੇ ਪਾਣੀ ਦੀ ਮੈਂ ਫਿਰ ਇੱਕ ਬੇਨਤੀ ਕਰਾਂ ਵੀ ਪਾਣੀ ਪੰਜਾਬ ਦੇ ਕੋਲੇ ਨਹੀਂ। ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਵੀ ਭਾਵੇਂ ਸਾਨੂੰ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਤਿੰਨ ਪੁਆਇੰਟ ਪੰਜ ਐਮ ਏ ਪਾਣੀ ਦਿੱਤਾ ਗਿਆ, ਲੇਕਿਨ ਸਾਡੇ ਵੀ ਵਰਤੋਂ ਦੇ ਵਿੱਚ ਇਸ ਵੇਲੇ ਇੱਕ ਪੁਆਇੰਟ ਸਿਕਸਟੀ ਟੂ ਬਾਹਠ ਐਮ ਏ ਪਾਣੀ ਆ ਰਿਹਾ ਵਾ, ਮਾੜੀ ਪਾਣੀ ਸਾਡੇ ਕੋਲ ਨਹੀਂ ਆ ਰਿਹਾ।
ਇਸ ਕਰਕੇ ਪਾਣੀ ਦੀ ਲੜਾਈ ਜਿਹੜੀ ਚੱਲਦੀ ਰਹੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਵਰਲਡ ਦੀ ਬਣੇਗੀ। ਸਾਡੇ ਜਿਹੜੇ ਮਾਹਿਰ ਨੇ ਕਹਿੰਦੇ ਵੀ ਅਗਲੀ ਜਿਹੜੀ ਲੜਾਈ ਲੱਗੇਗੀ ਨਾ, ਉਹ ਪਾਣੀ ਤੇ ਲੱਗੇਗੀ, ਤੀਸਰੀ ਵਰਲਡ ਵਾਰ। ਕੋਈ ਪਾਣੀ ਖਤਮ ਹੁੰਦਾ ਜਾ ਰਿਹਾ। ਸਾਡੀ ਜਿਹੜੀ ਕੰਜੰਪਸ਼ਨ ਆ ਉਹ ਘੱਟ ਆ, ਰੀਚਾਰਜਿੰਗ ਘੱਟ ਆ, ਵਰਤੋਂ ਜ਼ਿਆਦੀ ਆ। ਤੇ ਸਾਨੂੰ ਆਪਣੀ ਡਾਈਵਰਸੀਫਿਕੇਸ਼ਨ ਫਸਲਾਂ ਦੀ ਕਰਕੇ ਬਕਾਇਦਾ ਤੌਰ ਤੇ ਪਾਣੀ ਬਚਾਉਣਾ ਪਊ। ਜੇ ਅਸੀਂ ਪਾਣੀ ਨਾ ਬਚਾਇਆ ਤੇ ਫਿਰ ਜਿਹੜੀ ਹਾਲਤ ਹੁੰਦੀ ਹੈ, ਬੰਦਾ ਪਾਣੀ ਬਗੈਰ ਜੀ ਤੇ ਕਿਹਾ ਨਾ ਤੁਹਾਡੇ ਸਾਹਮਣੇ ਬਾਣੀ ਗੁਰਬਾਣੀ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਤਾਂ ਗੁਰਬਾਣੀ ਨੂੰ ਵੀ ਭੁੱਲ ਚੁੱਕੇ, ਬਾਕੀ ਕੀ ਰਹਿ ਗਿਆ ਜੀ।
ਜੀ ਪੱਟੀ ਸਾਹਿਬ, ਕੱਲ ਵਿਧਾਨ ਸਭਾ ਦਾ ਸੈਸ਼ਨ ਹੈ, ਕੀ ਰਹਿ ਸਕਦਾ ਇਹਦੇ ਵਿੱਚ, ਕੀ ਫੈਸਲੇ ਲਏ ਜਾ ਸਕਦੇ ਨੇ, ਕੀ ਕੋਈ ਹਿਸਟੋਰੀਕਲ ਫੈਕਟਰ ਰੱਖ ਕੇ ਕੀ ਫਿਰ ਕੋਈ ਇਤਿਹਾਸਿਕ ਕਦਮ ਪੁੱਟਿਆ ਜਾ ਸਕਦਾ?
ਇਤਿਹਾਸਕ ਇਹੀ ਕਦਮ ਪੁੱਟਿਆ ਜਾਏਗਾ ਵੀ ਜਿਹੜਾ ਦੋ ਹਜ਼ਾਰ ਚਾਰ ਦੇ ਵਿੱਚ water termination act Captain Amarinder Singh ਨੇ ਬਣਾਇਆ ਸੀ, ਉਹਨੂੰ ਦੁਹਰਾਇਆ ਜਾ ਸਕਦਾ।
ਉਹ ਸੁਪਰੀਮ ਕੋਰਟ ਨੇ ਰੱਦ ਵੀ ਕਰਤਾ ਸੀ ਉਹ ਤਾਂ।
ਉਹ ਫਿਰ ਬਣਾ ਦੇਣਗੇ, ਫਿਰ ਵੀ ਫਿਰ ਕਰ ਦੇਣਗੇ ਮਤਾ, ਮਤਾ ਹੀ ਕਰਨਾ, ਕਰਨਾ ਕੀ, ਮਤਾ ਕਰਕੇ ਕੇਂਦਰ ਨੂੰ ਭੇਜਣਗੇ ਵੀ ਸਾਡੇ ਕੋਲ ਪਾਣੀ ਨਹੀਂ। ਤੇ ਅਸੀਂ ਵੀ ਕਹਿੰਦੇ ਆ ਅੱਜ ਤੁਸੀਂ ਮਾਹਿਰਾਂ ਤੋਂ ਚੈੱਕ ਕਰਾ ਲਓ, ਜੇ ਸਾਡੇ ਕੋਲੇ ਤਿੰਨ ਪੁਆਇੰਟ ਪੰਜ ਐਮ ਐਫ ਪਾਣੀ ਹੈਗਾ ਤਾਂ ਤੁਸੀਂ ਲੈ ਸਕਦੇ ਹੋ। ਜੇ ਸਾਡੇ ਕੋਲ ਡੇਢ ਇੱਕ ਪੁਆਇੰਟ ਪੰਜ ਰਹਿ ਗਿਆ ਐਮ ਐਫ ਹੈਗਾ ਤੇ ਫਿਰ ਪਾਣੀ ਕਿੱਥੋਂ ਦਈਏ ਅਸੀਂ? ਲੇਕਿਨ ਸਾਨੂੰ ਵੇਖੋ ਕਿੰਨੇ ਅਫਸੋਸ ਦੀ ਗੱਲ ਆ, ਅੱਠ ਐਮ ਏ ਐਫ ਪਾਣੀ ਸਾਡੇ ਕੋਲੋਂ ਕੱਲਾ ਜਿਹੜਾ ਵਾ, ਜਿੰਨਾ ਪੰਜਾਬ ਕੋਲੇ ਤੇ ਹਰਿਆਣੇ ਕੋਲੇ ਆ ਇਕੱਠਾ, ਤੇ ਉਹਨਾਂ ਪਾਣੀ ਕੱਲਾ ਹੀ ਰਾਜਸਥਾਨ ਲੈ ਰਿਹਾ ਵਾ। ਅਸੀਂ ਉੱਥੋਂ ਲਾਈਮ ਸਟੋਨ ਲੈ ਕੇ ਜਾਈਏ ਤੇ ਸਾਡੇ ਕੋਲ ਗਾਂਧੀ ਵਾਲੇ ਲੋਕ ਮੋਟੇ-ਮੋਟੇ ਲੈ ਜਾਂਦੇ ਆ, ਸਾਡੇ ਪਾਣੀ ਦੀ ਕੋਈ ਰਾਇਲਟੀ ਨਹੀਂ ਦਿੱਤੀ ਜਾਂਦੀ। ਭਾਵੇਂ ਉਹ ਮਜਬੂਰੀ ਸੀ ਉਸ ਟਾਈਮ ਤੇ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਵਾਸਤੇ ਵੀ ਉਹਨੂੰ ਪਾਣੀ ਦੇਣ ਦੀ, ਲੇਕਿਨ ਰਾਇਲਟੀ ਤੇ ਦੇਵੇ ਨਾ ਸਾਨੂੰ ਰਾਜਸਥਾਨ। ਅੱਜ ਜੇ ਕਿਤੇ ਪੂਰੀ ਦੀ ਪੂਰੀ ਰਾਇਲਟੀ ਤੁਸੀਂ ਲੈ ਲਓ ਉਹਨਾਂ ਕੋਲੋਂ, ਰਾਜਸਥਾਨ ਕੋਲੋਂ, ਤੇ ਮੇਰੇ ਖਿਆਲ ਸਾਡੇ ਸਾਰੇ ਕਰਜ਼ੇ ਵੀ ਲਹਿ ਜਾਣਗੇ, ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਣਗੇ, ਸਭ ਕੁਝ ਕਲੀਅਰ ਹੋ ਜਾਏਗਾ। ਮੇਰੇ ਖਿਆਲ ਸੋਲਾਂ ਲੱਖ ਕਰੋੜ ਰੁਪਈਆ ਬਣਦਾ ਉਹ, ਸੋਲਾਂ ਲੱਖ ਕਰੋੜ ਥੋੜਾ ਹੁੰਦਾ। ਤੇ ਸਾਡਾ ਕਰਜ਼ਾ ਵੱਧ ਤੋਂ ਵੱਧ ਪੰਜ ਲੱਖ ਕਰੋੜ ਰੁਪਈਆ ਹੋਊਗਾ, ਕਿਸਾਨਾਂ ਦਾ ਇੰਨਾ ਕੁ ਹੋਊਗਾ, ਸਾਡੇ ਸਾਰੇ ਕਰਜ਼ੇ ਲਹਿ ਜਾਣੇ। ਬੈਂਸ ਜਿਹੜਾ ਸਿਮਰਨਜੀਤ ਸਿੰਘ ਬੈਂਸ, ਉਹਨੇ ਇਹ ਰੌਲਾ ਪਾਇਆ ਸੀ ਵਿਧਾਨ ਸਭਾ ਦੇ ਵਿੱਚ ਵੀ, ਉਹਨੇ ਕਿਹਾ ਬਿੱਲ ਤੇ ਭੇਜੋ। ਤੁਹਾਨੂੰ ਪਤਾ ਹੋਏਗਾ ਉਹ ਬੰਦੇ ਆਪਣੇ ਲੈ ਕੇ ਤੇ ਉਹ ਪਾਣੀ ਬੰਦ ਕਰਨ ਵਾਸਤੇ ਗਿਆ ਸੀ, ਤੇ ਬੰਦ ਕਿਹਨੇ ਕਰਨ ਵਾਲਾ ਸੀਗਾ? ਅਗਲੀ ਪੁਲਿਸ ਆਈ ਫੜ ਕੇ ਲੈ ਗਈ। ਫਿਰ ਇੱਕ ਧਰਨਾ ਵੀ ਲੱਗਾ ਸੀ ਪਾਣੀ ਬੰਦ ਕਰਨ ਵਾਸਤੇ, ਪਰ ਕੁਛ ਨਹੀਂ ਹੋਇਆ ਉਹਦਾ। ਕਿਉਂ? ਸਾਡੇ ਲੀਡਰਾਂ ਵਿੱਚ ਇੱਛਾ ਸ਼ਕਤੀ ਨਹੀਂ ਹੈਗੀ ਕੰਮ ਕਰਨ ਦੀ।
ਉਹ ਮੁੜ ਉਹ ਚਲੇ ਗਏ ਬਾਪੂ ਜਿਹੜੇ ਕਹਿੰਦੇ ਹੁੰਦੇ ਸੀ ਪੰਥ ਜੀਵੇ ਮੈਂ ਮਰਾਂ, ਅੱਜ ਕਹਿੰਦੇ ਮੇਰਾ ਘਰ ਭਰਿਆ ਜਾਣਾ ਚਾਹੀਦਾ, ਬਾਕੀ ਢੱਠੇ ਖੂਹ 'ਚ ਪਵੇ। ਮੈਂ ਇੱਕ ਅੱਜ ਪ੍ਰੋਜੈਕਟ ਪ੍ਰੋਜੈਕਟ ਤੇ ਗਿਆ ਜੀ ਕਿਤੇ। ਪ੍ਰੋਜੈਕਟ ਇਹ ਸੀਗਾ ਵੀ ਇੱਕ ਸੌ ਤਰਿਆਨਵੇਂ ਦੇਸ਼ਾਂ ਦੇ ਬੱਚੇ ਸਾਡੇ ਪੜ੍ਹ ਕੇ ਜਾ ਸਕਦੇ ਨੇ ਉਹ ਪ੍ਰੋਜੈਕਟ ਦੇ ਤਹਿਤ। ਉਹ ਕੌਣ ਨੇ? ਉਹ crew member, air hostess, air boy, pilot, ਇਹ ਸਾਰਾ ਪ੍ਰੋਜੈਕਟ ਹੈਗਾ। ਉਹ ਜੇ ਇੰਪਲੀਮੈਂਟ ਕਿਸੇ ਯੂਨੀਵਰਸਿਟੀ ਪੰਜਾਬ ਕਰ ਦੇਵੇ ਨਾ, ਪੰਜਾਬ ਕਰ ਦੇਵੇ, ਜਾਂ ਕੋਈ ਪ੍ਰਾਈਵੇਟ ਬੰਦਾ ਉਹ ਪ੍ਰੋਜੈਕਟ ਖੋਲ ਦੇਵੇ, ਜਿਹੜੇ ਸਾਡੇ ਆ ਹੱਥ ਕੜੀਆਂ ਲੱਗ ਕੇ ਵਾਪਸ ਆ ਰਹੇ ਨੇ ਲੋਕ, ਇਹੋ ਹੀ ਬੰਦੇ ਉੱਥੇ ਟ੍ਰੇਨਿੰਗ ਲੈ ਕੇ ਪੜ੍ਹ ਸੜ ਕੇ ਇਹਨਾਂ ਨੂੰ ਲੋਕ ਸੱਦਣਗੇ ਆਪ ਦੇਸ਼ਾਂ ਵਿੱਚ, ਤੁਸੀਂ ਸਾਡੇ ਕੋਲ ਆਓ ਭਾਈ, ਸਾਨੂੰ ਤੁਹਾਡੀ ਲੋੜ ਹੈਗੀ। ਅਸੀਂ ਉਹ ਕੰਮ ਨਹੀਂ ਕਰਦੇ। ਅਸੀਂ ਭੰਗੂ ਸਾਹਿਬ, ਦੀਦਾਰ ਸਿੰਘ ਬੈਂਸ ਇੱਕ ਬੜਾ ਅਮੀਰ ਸਿੱਖ ਸੀ ਯੂ ਐਸ ਏ ਦਾ, ਅੱਜ ਕੱਲ੍ਹ ਦੁਨੀਆ ਤੇ ਨਹੀਂ। ਉਹਨਾਂ ਦਾ ਅਟੁੱਟ ਵਿਸ਼ਵਾਸ ਗੁਰੂ ਤੇ ਆ, ਅਟੁੱਟ ਵਿਸ਼ਵਾਸ। ਉਹਨਾਂ ਦੇ ਛੋਟੇ ਪੰਜ ਸਾਲ ਦੇ ਬੱਚੇ ਨੇ ਪੁੱਛੇ ਨਾ, ਯਾਰ ਤੁਹਾਡੇ ਤੇ ਤੇ ਬੜਾ ਵੱਡਾ ਦਾ ਕਾਰੋਬਾਰ, ਉਹ ਕਹਿੰਦੇ ਨਹੀਂ, ਇਹ ਸਭ ਗੁਰੂ ਦੀ ਕਿਰਪਾ। ਉਹਨਾਂ ਦੇ ਇੱਕ ਬੜੇ ਵੱਡੇ ਜਿਹੜਾ ਹਵੇਲ ਬਣਿਆ ਉੱਥੇ, ਉਹ 'ਚ ਕੋਠੀਆਂ ਵੀ ਬਣੀਆਂ ਤੇ ਉਹਨਾਂ 'ਚ ਗੁਰਦੁਆਰਾ ਵੀ ਬਣਿਆ ਘਰ ਦੇ ਵਿੱਚ। ਉਸ ਗੁਰਦੁਆਰੇ ਵਿੱਚ ਲੰਗਰ ਵੀ ਲੱਗਦਾ, ਜਿਹੜਾ ਭੁੱਖਾ ਵਾ ਉਹ ਆ ਕੇ ਲੰਗਰ ਵੀ ਛਕ ਲੈਂਦਾ। ਯੂਕੇ ਦੇ ਵਿੱਚ ਇੱਕ ਵਿਅਕਤੀ ਨੇ ਚੋਰੀ ਕਰ ਲਈ, ਚੋਰੀ ਹੋਟਲ ਤੇ ਕੀਤੀ। ਜਦੋਂ ਕੀਤੀ, ਮਾਮਲਾ ਕੋਰਟ 'ਚ ਗਿਆ, ਜੱਜ ਨੇ ਉਹਨੂੰ ਪੁੱਛਿਆ ਵੀ ਭਾਈ ਤੂੰ ਇਹ ਕਿਉਂ ਅੰਨ ਕਿਉਂ ਚੁਰਾਇਆ? ਕਹਿੰਦਾ ਭੁੱਖ ਬੜੀ ਲੱਗੀ ਸੀ ਮੈਨੂੰ, ਮੈਂ ਚੁਰਾ ਲਿਆ। ਜੱਜ ਕਹਿੰਦਾ ਠੀਕ ਹੈ, ਕਾਨੂੰਨਨ ਤੂੰ ਜੁਰਮ ਤੇ ਕੀਤਾ ਜ਼ਰੂਰ, ਉਹ ਤੇ ਤੈਨੂੰ ਸਜ਼ਾ ਮਿਲੇਗੀ, ਪਰ ਤੂੰ ਸਿੱਖਾਂ ਦਾ ਕੋਈ ਗੁਰਦੁਆਰਾ ਲਾਗੇ ਨੇੜੇ ਨਹੀਂ ਵੇਖਿਆ ਜਿੱਥੇ ਝੰਡਾ ਝੁਲਦਾ ਹੁੰਦਾ? ਜੇ ਤੂੰ ਜਾਂਦੇ ਤਾਂ ਤੈਨੂੰ ਉਹ ਥਾਲੀ 'ਚ ਪਰੋਸ ਕੇ ਖਾਣਾ ਦਿੰਦੇ, ਫ੍ਰੀ ਦਿੰਦੇ, ਲੋੜ ਹੀ ਚੋਰੀ ਕਰਨ ਦੀ। ਸਾਡਾ ਇਹ ਸੰਕਲਪ ਅੱਜ ਵੀ ਦੁਨੀਆ ਦੇ ਵਿੱਚ ਮਸ਼ਹੂਰ ਆ। ਤੇ ਉਹ ਦੀਦਾਰ ਸਿੰਘ ਬੈਂਸ ਜਿਹੜੇ ਸੀਗੇ, ਉਹਨਾਂ ਨੂੰ ਕਿਹਾ ਗਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਪਹਿਲਾਂ, ਉਹਨਾਂ ਤੇ ਅੱਤਵਾਦੀ ਵੱਖਵਾਦੀ ਕਈ ਲਕਬ ਲੱਗੇ ਸੀਗੇ। ਪੰਜਾਬ 'ਚ ਅਕਾਲੀ ਸਰਕਾਰ ਬਣਦੀ ਆ ਤੇ ਕੇਂਦਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣਦੀ ਆ, ਤੇ ਉਹਨਾਂ ਨੂੰ ਫਿਰ ਸਟੇਟ ਗੈਸਟ ਬਣਾਇਆ ਜਾਂਦਾ, ਸਟੇਟ ਗੈਸਟ ਬਣਾਇਆ ਜਾਂਦਾ ਉਹਨਾਂ ਨੂੰ। ਉਹ ਇੱਥੇ ਆਉਂਦੇ ਆ, ਬਾਦਲ ਸਾਹਿਬ ਨਾਲ ਮੀਟਿੰਗਾਂ ਹੁੰਦੀਆਂ ਨੇ, ਉਹ ਕਹਿੰਦੇ ਵੀ ਸਾਨੂੰ ਪੰਜਾਬ ਨੂੰ ਕੁਛ ਸੁਧਾਰੋ, ਤੁਸੀਂ ਕੁਛ ਕਰੋ। ਕਹਿੰਦੇ ਦੱਸੋ ਕਿੰਨੇ ਲਾਵਾਂ, ਕਿੰਨੇ ਪੈਸੇ ਲਾਵਾਂ? ਦਸ ਹਜ਼ਾਰ ਕਰੋੜ ਡਾਲਰ ਲਾ ਦਿਆਂ ਮੈਂ ਇੱਥੇ। ਕਹਿੰਦੇ ਲਾ ਦਿਓ। ਜਿਹੜਾ ਦਸ ਹਜ਼ਾਰ ਕਰੋੜ ਡਾਲਰ ਲਾਉਣ ਦੀ ਸਮਰੱਥਾ ਰੱਖਦਾ, ਤੁਸੀਂ ਬਾਕੀ ਸੋਚੋ ਕਿੰਨਾ ਕੁ ਅਮੀਰ ਹੋਊਗਾ।
ਤੇ ਜਦੋਂ ਉਹ ਆਪਣੀਆਂ ਫਾਈਲਾਂ ਲੈ ਕੇ ਆਇਆ ਸੀਗਾ, ਮੈਂ ਨਾ ਹੁਣ ਕਿਸੇ ਦਾ ਨਹੀਂ ਲੈਣਾ, ਉਹਨਾਂ ਨੇ ਕਿਹਾ ਸੀ ਵੀ ਫਾਈਲਾਂ ਪਾਸੇ ਰੱਖਦੇ, ਪਹਿਲਾਂ ਸਾਨੂੰ ਕੀ ਦਿਓਗੇ ਤੁਸੀਂ? ਉਹ ਕਹਿੰਦੇ ਮਿਹਰਬਾਨੀ ਕਰਕੇ ਫਾਈਲਾਂ ਵਾਪਸ ਕਰ ਦਿਓ, ਅਸੀਂ ਚੱਲਦੇ ਹਾਂ। ਇਹ ਹਾਲ ਸੀ ਸਾਡਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੈਠੇ ਆ ਤੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਇੱਕ ਇੰਡਸਟਰੀ ਹੈ ਤੇ ਇੰਡਸਟਰੀ ਲੱਗੀ ਹੈ। ਕੈਨੇਡਾ ਦੇ ਆ ਕੇ ਪਰਿਵਾਰ ਨੇ ਲਾਈ ਇੰਡਸਟਰੀ, ਤੇ ਉਹ ਬੀਬੀ ਜਿਹੜੀ ਉਹਦੀ ਐਮ ਡੀ ਸੀ, ਉਹਨੇ ਸਟੇਜ ਤੇ ਖਲੋ ਕੇ ਉੱਥੇ ਪੂਰੀ ਮਿਨਿਸਟਰੀ ਬੈਠੀ ਆ, ਮੁੱਖ ਮੰਤਰੀ ਬੈਠਾ, ਉਹਨੇ ਕਿਹਾ ਬਾਦਲ ਸਾਹਿਬ ਤੁਹਾਡਾ ਲੇਬਰ ਇੰਸਪੈਕਟਰ ਸਾਡੇ ਕੋਲ ਸੋਲਾਂ ਹਜ਼ਾਰ ਰੁਪਇਆ ਲਿਜਾ ਚੁੱਕਾ, ਤਾਂ ਜੀ ਹੋਰ ਮੰਗ ਰਿਹਾ ਵਾ, ਤਾਂ ਅਸੀਂ ਇਹ ਫੈਕਟਰੀ ਆਪਣਾ ਕਾਰੋਬਾਰ ਵਾਈਂਡ ਕਰਕੇ ਵਾਈਂਡ ਅਪ ਕਰਕੇ ਵਾਪਸ ਕੈਨੇਡਾ ਜਾ ਰਹੇ ਹਾਂ। ਇਹ ਆ ਸਾਡੀ ਇੱਛਾ ਸ਼ਕਤੀ। ਤੇ ਮੈਂ ਉਹਨੂੰ ਕਿਹਾ ਬੰਦੇ ਨੂੰ, ਮੈਂ ਕਿਹਾ ਜੇ ਅੱਜ ਦੀਦਾਰ ਸਿੰਘ ਬੈਂਸ ਜਿਉਂਦਾ, ਉਹਨੂੰ ਕਿਹਾ ਜਾਂਦਾ, ਉਹਨੇ ਕਹਿਣਾ ਗੱਲ ਹੀ ਕੋਈ ਨਹੀਂ ਯਾਰ, ਖੋਲੋ ਲਾਓ ਪ੍ਰੋਜੈਕਟ ਤੁਸੀਂ, ਕਿ ਕਰੋੜਾਂ ਰੁਪਏ ਖਰਚ ਹੋਣੇ, ਜੇ ਕਰੋੜਾਂ ਰੁਪਏ ਖਰਚ ਕੇ ਸਾਡੇ ਲੱਖ ਤੋਂ ਲੱਖ ਬੰਦਿਆਂ ਨੂੰ ਨੌਕਰੀ ਮਿਲਦੀ ਵਿਦੇਸ਼ਾਂ ਦੇ, ਹੋਰ ਕੀ ਚਾਹੀਦਾ ਸਾਨੂੰ? ਇੱਕ ਸੌ ਤਰਿਆਨਵੇਂ ਕੰਟਰੀ ਦੇ ਵਿੱਚ ਨੌਕਰੀ ਮਿਲ ਸਕਦੀ, ਇੱਕ ਸੌ ਤਰਿਆਨਵੇਂ ਕੰਟਰੀ 'ਚ ਉਹਨਾਂ ਨੂੰ। ਲੇਕਿਨ ਸਾਡਾ ਉਸ ਵੇਲੇ ਖਿਆਲ ਹੀ ਨਹੀਂ ਹੈਗਾ। ਅਸੀਂ ਇਹ ਕਹਿੰਦੇ ਹਾਂ, ਮੈਨੂੰ ਉਹਨਾਂ ਗੱਲ ਸੁਣਾਈ ਵੀ ਕਾਂਗਰਸ ਸਰਕਾਰ ਦੇ ਵੇਲੇ ਨੇ ਇੱਕ ਮਿਨਿਸਟਰ ਸੀ, ਮੇਰਾ ਕਲਾਸ ਫੈਲੋ ਸੀ, ਮੈਂ ਉਹਦੇ ਨਾਲ ਗੱਲ ਕੀਤੀ ਤਾਂ ਉਹਦਾ ਇੱਕੋ ਜਵਾਬ ਸੀਗਾ, ਕਹਿੰਦਾ ਦੋ ਸੌ ਕਰੋੜ ਦਾ ਪ੍ਰੋਜੈਕਟ ਹੋਵੇ ਨਾ, ਜਾ ਕੇ ਮੰਤਰੀ ਨੂੰ ਕਹੋ, ਕਹਿੰਦਾ ਮੈਨੂੰ ਸੌ ਕਰੋੜ ਮਿਲਦਾ ਕਿ ਨਹੀਂ ਮਿਲਦਾ? ਜੇ ਮੈਨੂੰ ਮਿਲਦਾ ਤਾਂ ਫਿਰ ਤਾਂ ਮੈਂ ਕਰ ਲੈਂਦੀ ਹਾਂ, ਜੇ ਨਹੀਂ ਮਿਲਦਾ ਫਿਰ ਤੁਸੀਂ ਆਪਣੇ ਘਰਾਂ 'ਚ, ਮੈਂ ਆਪਣੇ ਘਰ 'ਚ। ਇਹ ਸਾਡੀ ਮਾਨਸਿਕਤਾ ਲੀਡਰ ਦੀ ਹੈਗੀ ਆ ਕਿ ਇਹਨਾਂ ਲੀਡਰ ਨੂੰ ਅਧਿਕਾਰ ਆ ਸਾਡੇ ਤੇ ਰਾਜ ਕਰਨ ਦਾ। ਇਸ ਕਰਕੇ ਜਿਹੜਾ ਪਾਣੀਆਂ ਦਾ ਮਾਮਲਾ ਵਾ, ਇਹ ਵੀ ਜਾਣ ਬੁੱਝ ਕੇ ਉਲਝਾਇਆ ਜਾ ਰਿਹਾ। ਇਹ ਮਾਮਲਾ ਬੜੇ ਪਿਆਰ ਤੇ ਸਤਿਕਾਰ ਨਾਲ ਕੀਤਾ ਜਾ ਸਕਦਾ ਸੀਗਾ, ਲੇਕਿਨ ਜਾਣ ਬੁੱਝ ਕੇ ਇਹਨੂੰ ਉਲਝਾਇਆ ਗਿਆ ਵਾ ਤੇ ਗਾਂਹ ਹੋਰ ਉਲਝਾਇਆ ਜਾਏਗਾ ਸਿਆਸੀ ਰੋਟੀਆਂ ਸੇਕਣ ਦੀ ਖਾਤਰ। ਹਰਿਆਣਾ ਵੀ ਉਲਝਾਏਗਾ ਤੇ ਪੰਜਾਬ ਵੀ ਉਲਝਾਏਗਾ ਜੀ।
ਪੱਟੀ ਸਾਹਿਬ, ਜੇਕਰ ਸਿਆਸਤ ਏਦਾਂ ਹੀ ਪਾਣੀ ਵਾਲੇ ਮਾਮਲੇ 'ਚ ਹੁੰਦੀ ਰਹੀ ਫਿਰ ਤਾਂ ਇਸ ਨੇ ਨਿਬੜਨਾ ਹੀ ਨਹੀਂ, ਗੱਲ ਹੀ ਕਿਸੇ ਤਣ ਪੱਤਣ ਲੱਗਣਾ ਹੀ ਨਹੀਂ, ਏਦਾਂ ਹੀ ਚੱਲਦਾ ਰਹਿਣਾ।
ਵੇਖੋ, ਮੈਂ ਤੇ ਇਹ ਗੱਲ ਪਹਿਲਾਂ ਕਹਿਤੀ ਹੈ ਵੀ ਇਹ ਇੱਕ ਬਾਲ ਆ, ਹਰਿਆਣੇ ਵਾਲੇ ਕਿੱਕ ਮਾਰਦੇ ਤੇ ਪੰਜਾਬ ਆ ਜਾਂਦੀ, ਪੰਜਾਬ ਵਾਲੇ ਮਾਰਦੇ ਤੇ ਹਰਿਆਣੇ ਚਲੇ ਜਾਂਦੀ ਹੈ। ਇਹ ਮੁੱਦਾ ਇੱਕ ਬਾਲ ਬਣਿਆ ਪਿਆ ਤੇ ਦੋਵੇਂ ਸੂਬੇ ਤੇ ਸਿਆਸਤ ਕਰਦੇ ਆ। ਜਦੋਂ ਉੱਥੇ ਸਰਕਾਰ ਬਣਨੀ ਹੁੰਦੀ ਤੇ ਉੱਥੋਂ ਦੀਆਂ ਪਾਰਟੀਆਂ ਕਹਿੰਦੀਆਂ ਸਾਡੀ ਸਰਕਾਰ ਬਣੀ ਤੇ ਅਸੀਂ ਐਸ ਵਾਈ ਪੁੱਟਾਂਗੇ, ਹਰਿਆਣੇ ਨੂੰ ਪਾਣੀ ਲੈ ਕੇ ਦੇਵਾਂਗੇ। ਜੇ ਇੱਧਰ ਸੰਦੇਵ ਜੋ ਕਹਿੰਦੇ ਅਸੀਂ ਬਿਲਕੁਲ ਐਸ ਵਾਈ ਨਹੀਂ ਦਿਆਂਗੇ, ਅਸੀਂ ਹਰਿਆਣੇ ਨੂੰ ਦੇਣ ਵਾਲੇ ਕੋਈ ਇੱਕ ਬੂੰਦ ਪਾਣੀ ਨਹੀਂ ਹੈਗਾ।
ਵੇਖੋ, ਸੁਨੀਲ ਜਾਖੜ ਨੇ ਭਾਵੇਂ ਇੰਨੀ ਗੱਲ ਕਹੀ, ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ, ਕਿਹਾ ਨਾ ਗੱਲ ਉਹਨੇ, ਲੇਕਿਨ ਨਾਲ ਇਹ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਵੀ ਸੁਨੀਲ ਜਾਖੜ ਨੇ ਜਿਹੜਾ ਸੀ ਇਹ ਵੀ ਗੱਲ ਕਹੀ ਸੀ, ਪੰਜਾਬ ਵਾਲਿਆਂ ਕੋਲ ਪਿਆਰ ਨਾਲ ਜੋ ਮਰਜ਼ੀ ਲੈ ਲਓ। ਮੁੱਖ ਮੰਤਰੀ ਨੇ ਚਾਰ ਹਜ਼ਾਰ ਕਿਊਸਕ ਪਾਣੀ ਦਿੱਤਾ ਤੇ ਹੋਰ ਵੀ ਦੇ ਸਕਦੇ ਸੀ, ਭਾਵੇਂ ਮੁੱਖ ਮੰਤਰੀ ਨੇ ਕਹਿ ਦਿੱਤਾ ਸਾਡੇ ਕੋਲ ਪਾਣੀ ਹੋਰ ਹੈ ਨਹੀਂ ਜੀ, ਲੇਕਿਨ ਉਹਨਾਂ ਦਾ ਸੰਕੇਤ ਸੀਗਾ ਵੀ ਤੁਹਾਨੂੰ ਮਿਲ ਸਕਦਾ ਸੀ ਪਾਣੀ ਜੇ ਤੁਸੀਂ ਪਿਆਰ ਨਾਲ ਪੇਸ਼ ਆਉਂਦੇ। ਸਾਡੀ ਜਿਹੜੀ ਸਰਕਾਰ ਆ ਭੰਗੂ ਸਾਹਿਬ, ਤੇਈ ਫਰਵਰੀ ਦੋ ਹਜ਼ਾਰ ਬਾਈ ਨੂੰ ਸਾਡੀ ਸਤਾਈ ਮੈਂਬਰ ਜਿਹੜੀ ਸ਼ਿਪ ਆ ਨਾ ਬੀਬੀਐਮਬੀ ਤੋਂ ਖਤਮ ਕਰ ਦਿੱਤੀ ਜਾਂਦੀ ਹੈ। ਉਸ ਟਾਈਮ ਤੇ ਪੰਜਾਬ 'ਚ ਕੋਈ ਸਰਕਾਰ ਹੈ ਹੀ ਨਹੀਂ ਸੀਗੀ, ਇੱਥੇ ਹੁਕਮ ਚੱਲਦਾ ਸੀਗਾ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਦਾ। ਤੋਂ ਵੀਹ ਨੂੰ ਵੋਟਾਂ ਪਈਆਂ ਸੀ, ਦਸ ਨੂੰ ਜਾ ਕੇ ਰਿਜ਼ਲਟ ਹੋਣਾ ਸੀ ਦਸ ਮਾਰਚ ਨੂੰ। ਲੇਕਿਨ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਇਹ ਉਹਨਾਂ ਨੂੰ ਨੋਟਿਸ ਸੀ ਕਿ ਵੀ ਜਿਹੜੀ ਸਾਡੀ ਬਾਅਦ ਸਰਕਾਰ ਬਣੀ, ਭਗਵੰਤ ਮਾਨ ਸਰਕਾਰ ਬਣੀ ਆ, ਉਹਨਾਂ ਨੂੰ ਸਰਕਾਰ ਬਣਨ ਤੋਂ ਇਮੀਡੀਏਟਲੀ ਬਾਅਦ ਪ੍ਰੋਟੈਸਟ ਕਰਨਾ ਚਾਹੀਦਾ ਵੀ ਸਾਡੀ ਸਤਾਈ ਮੈਂਬਰਸ਼ਿਪ ਬਹਾਲ ਕਰੋ, ਨਾਲ ਹੀ ਮੀਟਿੰਗ ਕਾਲ ਕਰਨੀ ਜੀ ਸਾਰਿਆਂ ਨੂੰ, ਆਓ ਵੀ ਆਪਾਂ ਰੌਲਾ ਪਾਈਏ। ਅੱਜ ਸਾਡੇ ਕੋਲ ਸਤਾਈ ਸਤਾਈ ਪਰਮਾਨੈਂਟ ਮੈਂਬਰਸ਼ਿਪ ਨਹੀਂ ਹੈਗੀ ਬੀਬੀਐਮਬੀ ਦੀ। ਕਿਸੇ ਵੇਲੇ ਚੇਅਰਮੈਨ ਸਾਡਾ ਹੁੰਦਾ ਸੀ, ਮੈਂਬਰ ਵੀ ਸਾਡਾ ਹੁੰਦਾ ਸੀ। ਜੇ ਸਾਡੀ ਮੈਂਬਰਸ਼ਿਪ ਖਤਮ ਕਰ ਦਿੱਤੀ, ਉਹ ਕਹਿਣਗੇ ਚੰਗਾ ਤੁਰੇ ਚਲੋ ਆਪਣੀ ਮਰਜ਼ੀ ਨਾਲ ਕਰ, ਚੇਅਰਮੈਨ ਨੂੰ ਕਹਿਣਗੇ ਤੁਸੀਂ ਆਹ ਕੰਮ ਕਰੋ, ਕੋਈ ਗੱਲ ਨਹੀਂ, ਅਸੀਂ ਸਾਨੂੰ ਲੋੜ ਨਹੀਂ ਇਹਨਾਂ ਦੀ ਹੈਗੀ। ਜਿਹੜੇ ਸਾਡੇ ਸੋਰਸਸ ਨੇ ਉਹਨਾਂ ਦੇ ਉੱਤੇ ਵੀ ਕੇਂਦਰ ਕਾਬਜ਼ ਹੋ ਰਿਹਾ, ਲੇਕਿਨ ਸਾਡੇ ਲੀਡਰਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈਗੀ। ਸਾਡੀ ਸਤਾਈ ਮੈਂਬਰ ਪਰਮਾਨੈਂਟ ਮੈਂਬਰਸ਼ਿਪ ਖਤਮ ਕਰਤੀ, ਬਾਕੀ ਕੀ ਰਹਿ ਗਿਆ? ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਵੀ ਖਤਮ ਕਰ ਦੇਣੀ ਜੀ, ਮਾੜੀ ਮੋਟੀ ਰਹਿ ਗਈ ਹੈ, ਵੀ ਤੁਹਾਡੀ ਲੋੜ ਹੀ ਨਹੀਂ ਹੈਗੀ ਚਲਾਉਣ ਵਾਸਤੇ। ਅੱਜ ਤੇ ਜਿਹੜਾ ਆਕਾਸ਼ਦੀਪ ਉੱਥੇ ਡਾਇਰੈਕਟਰ ਲਾਇਆ ਸੀ, ਉਹਨੂੰ ਬਦਲ ਕੇ ਉਹਨਾਂ ਸੰਜੀਵ ਕੁਮਾਰ ਲਾ ਦਿੱਤਾ। ਸੰਜੀਵ ਕੁਮਾਰ ਨੇ ਕਿਹਾ ਵੀ ਯਾਰ ਦਰ ਖੋਲੋ, ਪਾਣੀ ਹਰਿਆਣਾ ਨੂੰ ਜਾਵੇ। ਉਹਨੇ ਚੀਫ ਇੰਜੀਨੀਅਰ ਨੂੰ ਨਹੀਂ ਕਿਹਾ, ਉਹਨੇ ਐਕਸੀਅਨ ਨੂੰ ਕਿਹਾ ਥੱਲੇ। ਐਕਸੀਅਨ ਜਿਹੜਾ ਪੰਜਾਬ ਦਾ ਸੀ, ਮੋਹਿਤ ਸਰੋਤਾ ਤਾਂ ਮੈਂ ਨਹੀਂ ਖੋਲਦਾ ਜੀ, ਇਹ ਪਾਣੀ ਪੰਜਾਬ ਦਾ ਸੀ, ਕਿਹੜਾ ਹੁੰਦੀ ਅਸੀਂ। ਮਤਲਬ ਉਹਨਾਂ ਜਿਹੜੇ ਨੌਕਰੀ ਪੇਸ਼ੇ ਵਾਲੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਇਹ ਪੰਜਾਬ ਦਾ ਧੱਕਾ ਹੋ ਰਿਹਾ। ਤੇ ਲੀਡਰ ਸਾਡੇ ਕੂਕੋ ਕੂਕ ਸੁੱਤੇ ਆ। ਮੈਂ ਫਿਰ ਕਹਿ ਦਿਆਂ ਵੀ ਕੱਲ ਨੂੰ ਇਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੀਟਿੰਗ ਆ, ਉਹਦੇ ਵਿੱਚ ਸਿਵਾਏ ਮਤਾ ਪਾਸ ਕਰਨ ਤੋਂ ਸਿਵਾਏ ਕੁਛ ਗਾਂਹ ਚੱਲਣਾ ਉੱਥੇ। ਤੇ ਉਹਨਾਂ ਕਹਿਤਾ ਹਰਿਆਣੇ ਵਾਲੇ ਨੇ, ਅਸੀਂ ਸੁਪਰੀਮ ਕੋਰਟ ਜਾਵਾਂਗੇ ਪਾਣੀ ਲੈਣ ਵਾਸਤੇ। ਅਜੇ ਤੱਕ ਹਰਿਆਣੇ ਨੂੰ ਜਿਹੜਾ ਚਾਰ ਹਜ਼ਾਰ ਇੱਕੀ ਸੌ ਇਕਿਆਸੀ ਉਹ ਪਾਣੀ ਦਿੱਤਾ ਨਹੀਂ ਗਿਆ ਅਜੇ ਤੱਕ।
ਉਹ ਵੀ ਇਸ ਕਰਕੇ ਵੀ ਸਾਰੀਆਂ ਪਾਰਟੀਆਂ ਇੱਕ ਮੁੱਠ ਹੋਈਆਂ ਨੇ। ਜੇ ਇੱਕ ਮੁੱਠ ਨਾ ਹੁੰਦੀਆਂ ਤੇ ਅਗਲਾ ਧੱਕੇ ਨਾਲ ਪਾਣੀ ਲੈ ਜਾਣਾ ਸੀ ਹੋਰ। ਇਸ ਕਰਕੇ ਭੰਗੂ ਸਾਹਿਬ, ਇਹ ਬੜਾ ਸੈਂਸਿਟਿਵ ਮੁੱਦਾ ਵਾ। ਇਸ ਮੁੱਦੇ ਤੇ ਗੰਭੀਰਤਾ ਨਾਲ ਵਿਚਾਰ ਕਰਕੇ ਤੇ ਲੀਡਰ ਜਿਹਦਾ ਇੱਛਾ ਸ਼ਕਤੀ ਆਪਣੀ ਮਜ਼ਬੂਤ ਕਰਨ ਤੇ ਪੰਜਾਬ ਦੇ ਭਲੇ ਦੀ ਗੱਲ ਕਰਨ, ਤੇ ਫਿਰ ਤੇ ਹੱਲ ਜਾਊਗਾ ਹੋ। ਤੇ ਜੇ ਇਹਨੂੰ ਗੇਂਦ ਬਣਾ ਕੇ ਸਿਰਫ ਵੋਟਾਂ ਵਾਸਤੇ, ਵੋਟਾਂ ਇਕੱਠੀਆਂ ਕਰਨ ਵਾਸਤੇ ਵਰਤਣਾ, ਤੇ ਉਹ ਤੇ ਵਰਤੀ ਜਾ ਰਹੇ ਪਿਛਲੇ ਆਪਾਂ ਘੱਟੋ ਘੱਟ ਚਾਲੀ ਪੰਜਾਹ ਸਾਲ ਤੋਂ। ਜੀ
ਜੀ ਬਿਲਕੁਲ, ਖਾਸ ਕਰਕੇ ਮੁੱਦਿਆਂ ਨੂੰ ਮਤਲਬ ਇਸ ਤਰੀਕੇ ਨਾਲ ਉਹਨਾਂ ਨੂੰ ਪੋਲੀਟੀਕਲ ਰੰਗਤ ਦੇਣੀ ਕਿ ਸਾਲਾਂ ਤੱਕ, ਦਹਾਕਿਆਂ ਤੱਕ ਉਹ ਚੀਜ਼ਾਂ ਅੱਗੇ ਚੱਲਦੀਆਂ ਰਹਿਣ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੇ ਪਾਣੀਆਂ ਦਾ ਮੁੱਦਾ ਇੱਕ ਗੇਂਦ ਦੀ ਤਰ੍ਹਾਂ, ਬਾਲ ਦੀ ਤਰ੍ਹਾਂ ਹਰਿਆਣੇ ਨੇ ਪੰਜਾਬ ਵੱਲ, ਪੰਜਾਬ ਨੇ ਹਰਿਆਣੇ ਵੱਲ ਉਹ ਲੱਤ ਮਾਰ ਕੇ ਧੱਕਤੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕਿ ਐਡਾ ਵੱਡਾ ਜੇਕਰ ਸੀਰੀਅਸ ਸੀਰੀਅਸ ਇਸ਼ੂ ਹੈ ਪੰਜਾਬ ਦੇ ਪਾਣੀਆਂ ਦਾ, ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਕਿ ਇੰਨੀ ਹੀ ਸੀਰੀਅਸਨੈਸ ਦੇ ਨਾਲ ਇਸ ਗੱਲ ਨੂੰ ਵਿਚਾਰੂਗੀ, ਜਾਂ ਫਿਰ ਜਿਸ ਤਰੀਕੇ ਦੇ ਨਾਲ ਸਿਆਸਤ ਹੁੰਦੀ ਆਈ ਹੈ, ਸਿਆਸਤ ਵੀ ਉਸ ਲੈਵਲ ਦੀ ਨਹੀਂ, ਸਿਰਫ ਤੋਹਮਤਬਾਜ਼ੀ ਦੀ ਸਿਆਸਤ ਹੈ ਪੰਜਾਬ ਦੇ ਵਿੱਚ, ਨਿੱਜੀ ਕੀੜਾ ਕੱਢਣ ਦੀ ਸਿਆਸਤ ਹੈ ਪੰਜਾਬ ਦੇ ਵਿੱਚ, ਜਾਂ ਫਿਰ ਉਸ ਲੈਵਲ ਦੇ ਉੱਪਰ ਇਸ ਮਸਲੇ ਨੂੰ ਲੈ ਕੇ ਜਾਇਆ ਜਾਊਗਾ। ਜੋ ਵੀ ਹੋਊਗਾ ਪੱਟੀ ਸਾਹਿਬ, ਤੁਹਾਡੇ ਨਾਲ ਜੁੜਦੇ ਰਹਾਂਗੇ, ਤੁਹਾਡੇ ਤੋਂ ਸਾਰੀ ਜਾਣਕਾਰੀ ਪ੍ਰਾਪਤ ਕਰਕੇ ਆਪਣੇ ਦਰਸ਼ਕਾਂ ਤੱਕ ਲੈ ਕੇ ਜਾਂਦੇ ਰਹਾਂਗੇ, ਕਿਉਂਕਿ ਤੁਹਾਡੀ ਬਹੁਤ ਪਕੜ ਹੈ ਇਹਨਾਂ ਮੁੱਦਿਆਂ ਦੇ ਉੱਪਰ। ਜਿਵੇਂ ਤੁਸੀਂ ਪਾਣੀ ਵਾਲੇ ਮੁੱਦਿਆਂ ਦੇ ਉੱਪਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ ਤੇ ਦੱਸ ਵੀ ਰਹੇ ਹੋ, ਵਿਦ ਫੈਕਟ ਗੱਲ ਅੱਗੇ ਤੋਰ ਰਹੇ ਹੋ, ਉਹ ਵੀ ਇੱਕ ਬਿਲਕੁਲ ਪ੍ਰਸ਼ੰਸਾ ਭਰਪੂਰ ਕਾਰਜ ਹੈਗਾ ਕਿ ਤੱਥਾਂ ਦੇ ਨਾਲ ਲੋਕਾਂ ਨੂੰ ਦੱਸਣਾ ਕਿ ਇਸ ਗੱਲ ਦੀ ਜਿਹੜੀ ਅਸਲ ਸੱਚਾਈ ਹੈ ਉਹ ਸੱਚਾਈ ਲੋਕੋ ਆਹ ਦੇਖਿਓ, ਕਿਤੇ ਕਿਸੇ ਪੋਲੀਟੀਕਲ ਪਾਰਟੀ ਦੀ ਗੱਲਾਂ 'ਚ ਨਾ ਜਿਓ। ਸੋ ਪੱਟੀ ਸਾਹਿਬ, ਤੁਸੀਂ ਸਮਾਂ ਕੱਢਿਆ, ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਜੀ। ਦੋਸਤੋ, ਮੇਰੇ ਨਾਲ ਜਸਵੀਰ ਸਿੰਘ ਪੱਟੀ ਜੀ ਸ਼ਾਮਲ ਸੀ ਇਸ ਅਹਿਮ ਗੱਲਬਾਤ ਦੇ ਵਿੱਚ। ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।